ਜੇ ਆਪਾਂ ਕਹੀਏ ਚਾਪਲੂਸੀ, ਇਹ ਨਾ ਹਰ ਲਾਈਨ 'ਚ ਹੀ ਹੈ, ਆਪਣੀ ਲਾਈਨ 'ਚ ਨਾ ਦਿਖ ਜਾਂਦਾ। ਜਿਵੇਂ ਕਿਸੇ ਨੂੰ ਕੋਈ ਮੌਕਾ ਮਿਲਦਾ ਨਾ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੋਲ ਕੇ ਪਾ ਦਿੰਦਾ, ਹਰ ਲਾਈਨ 'ਚ ਹੈ। ਬਟ ਇਹ ਹੈ ਕਿ ਇਸ ਲਾਈਨ 'ਚ ਪੈਸਾ ਲਾ ਕੇ ਤੁਸੀਂ ਲੀਡ ਤੇ ਆ ਸਕਦੇ ਹੋ, ਠੀਕ ਆ, ਕਿੰਨੇ ਕੁ ਦੇਰ ਆ ਜਾਓਗੇ। ਪਹਿਲਾਂ ਦੌਰ ਆਇਆ, ਹਰ ਹਰ ਨੇ ਲੀਡ ਫਿਲਮ ਕੀਤੀ ਸੀ, ਉਹ ਚੱਲੀਆਂ ਨਹੀਂ, ਚੱਲੀਆਂ ਨਹੀਂ, ਚੱਲੀਆਂ, ਫਿਰ ਸੈਪ- ਫਿਰ ਫਿਰ ਬਿਲਕੁਲ ਚੇਂਜ ਹੋ ਗਈ ਇੰਡਸਟਰੀ। ਤੇ ਜਿਹੜੇ ਵਧੀਆ actor ਦੀ ਤੁਸੀਂ ਜਿਵੇਂ ਕਹਿੰਦੇ ਉਹਨਾਂ ਨੂੰ ਕੋਈ ਲਾਈਨ ਨਹੀਂ ਮਿਲਦੀ, ਬਟ ਉਹਨਾਂ ਕੋਲ ਨਾ ਆਪਸ਼ਨ ਨਹੀਂ ਹੁੰਦੀ, ਉਹਨਾਂ ਨੂੰ ਕੰਮ ਕਰਨਾ ਹੁੰਦਾ।
ਬਟ ਆਪਣੇ punjabi industry ਦੇ ਵਿੱਚ ਅਸੀਂ ਦੇਖਿਆ ਹੈ ਕਿ ਅ, ਕਹਿੰਦੇ ਹੈ ਨਾ ਕਿ ਕਿਤੇ ਨਾ ਕਿਤੇ ਉਹ ਚੱਲਦੀ ਹੈ, ਚਾਪਲੂਸੀ ਚੱਲਦੀ ਹੈ, ਇਹ ਸੁਣਨ ਵਿੱਚ ਆਉਂਦਾ ਹੈ, ਹਨਾ? ਤੁਸੀਂ ਇਸ ਇੰਡਸਟਰੀ ਦਾ ਹਿੱਸਾ ਹੋ। ਅਸੀਂ ਦੇਖਿਆ ਹੈ ਕਿ ਇੱਥੇ ਕੋਈ ਵੀ ਲੀਡ ਦੇ ਵਿੱਚ ਆ ਸਕਦਾ ਹੈ, ਚਾਹੇ ਉਹ ਆਪ ਹੀ ਪੈਸੇ ਲਗਾ ਕੇ ਕਿਉਂ ਨਾ ਆਉਣਾ ਪਏ, ਪਰ ਜਿਹੜੇ ਬਹੁਤ ਟੈਲੈਂਟਡ actors ਨੇ, ਕਦੇ ਕਦੇ ਇੱਦਾਂ ਹੁੰਦਾ ਕਿ ਉਹਨਾਂ ਨੂੰ ਫਿਲਮ ਦੇ ਵਿੱਚ ਲਿੱਤਾ ਵੀ ਜਾਂਦਾ ਹੈ, ਪਰ ਉਹਨਾਂ ਦਾ ਇੱਕ ਡਾਇਲੋਗ ਤੱਕ ਨਹੀਂ ਹੁੰਦਾ। ਸੋ ਸਰ, ਤੁਸੀਂ ਤਾਂ ਇਸ ਇੰਡਸਟਰੀ ਦੇ ਕਾਫੀ ਟਾਈਮ ਤੋਂ ਪਾਰਟ ਹੋ, ਤੁਹਾਨੂੰ ਜ਼ਿਆਦਾ ਸੱਚਾਈ ਪਤਾ ਹੋਏਗੀ, ਆਮ ਸ਼ੋਰ।
ਨਹੀਂ, ਐਕਚੁਅਲੀ ਨਾ ਇਹ ਜਿਹੜਾ ਆਪਾਂ ਜੇ ਆਪਾਂ ਕਹੀਏ ਚਾਪਲੂਸੀ, ਇਹ ਨਾ ਹਰ ਲਾਈਨ 'ਚ ਹੀ ਹੈ, ਆਪਣੀ ਲਾਈਨ 'ਚ ਨਾ ਦਿਖ ਜਾਂਦਾ, ਕਿਉਂਕਿ ਆਪਾਂ ਜਿਵੇਂ ਕਿਸੇ ਨੂੰ ਕੋਈ ਮੌਕਾ ਮਿਲਦਾ ਨਾ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੋਲ ਕੇ ਪਾ ਦਿੰਦਾ, ਹਰ ਲਾਈਨ 'ਚ ਹੈ। ਬਟ ਇਹ ਹੈ ਕਿ ਇਸ ਲਾਈਨ 'ਚ ਪੈਸਾ ਲਾ ਕੇ ਤੁਸੀਂ ਲੀਡ ਤੇ ਆ ਸਕਦੇ ਹੋ, ਠੀਕ ਆ, ਕਿੰਨੇ ਕੁ ਦੇਰ ਆ ਜਾਓਗੇ, ਐਟ ਲਾਸਟ ਉਹ ਛੰਟ ਜਾਂਦਾ ਹੈ, ਕਿਉਂਕਿ ਇੰਡਸਟਰੀ ਕਿੰਨੀ ਵਾਰ ਚੇਂਜ ਹੋ ਚੁੱਕੀ ਹੈ। ਪਹਿਲਾਂ ਦੌਰ ਆਇਆ, ਹਰ ਹਰ ਨੇ ਲੀਡ ਫਿਲਮ ਕੀਤੀ ਸੀ, ਉਹ ਚੱਲੀਆਂ ਨਹੀਂ, ਚੱਲੀਆਂ ਨਹੀਂ, ਚੱਲੀਆਂ, ਫਿਰ ਸੈਪ- ਫਿਰ ਫਿਰ ਬਿਲਕੁਲ ਚੇਂਜ ਹੋ ਗਈ ਇੰਡਸਟਰੀ। ਤੇ ਜਿਹੜੇ ਵਧੀਆ actor ਦੀ ਤੁਸੀਂ ਜਿਵੇਂ ਕਹਿੰਦੇ ਉਹਨਾਂ ਨੂੰ ਕੋਈ ਲਾਈਨ ਨਹੀਂ ਮਿਲਦੀ, ਬਟ ਉਹਨਾਂ ਕੋਲ ਨਾ ਆਪਸ਼ਨ ਨਹੀਂ ਹੁੰਦੀ, ਉਹਨਾਂ ਨੂੰ ਕੰਮ ਕਰਨਾ ਹੁੰਦਾ। ਉਹਨਾਂ ਨੂੰ ਹੁੰਦਾ ਕਿ ਯਾਰ ਮੈਂ ਕੋਈ ਨਾ ਹੌਲੀ ਹੌਲੀ ਉੱਥੇ ਤੱਕ ਪਹੁੰਚ ਜਾਊਂਗਾ, ਪਹੁੰਚ ਜਾਊਂਗਾ। ਤੇ ਪੈਸੇ ਨਾਲ ਤੁਸੀਂ ਲੀਡ ਤੇ ਆ ਸਕਦੇ ਇਸ ਇੰਡਸਟਰੀ 'ਚ, ਇਹ ਹੈ ਬਸ। ਬਾਕੀ ਲੋਕੀ ਹੁਣ ਆਡੀਅੰਸ ਸਿਆਣੀ ਹੋ ਚੁੱਕੀ ਹੈ, ਹੁਣ ਵੱਡੀਆਂ ਪੈਸੇ ਵਾਲੀਆਂ ਵੀ ਨਹੀਂ ਚੱਲੀਆਂ ਫਿਲਮਾਂ, ਹੈ ਨਾ?
ਬਿਲਕੁਲ
ਤੇ ਉਹ ਫਿਲਮਾਂ ਵੀ ਚੱਲ ਗਈਆਂ ਜਿਨ੍ਹਾਂ ਤੇ ਘੱਟ ਲੱਗਿਆ ਸੀ, ਲੋਕਾਂ ਨੂੰ ਸਮਝ ਆ ਚੁੱਕੀ ਹੈ ਤੇ ਇਹ ਚੇਂਜ ਹੋ ਜਾਣਾ।
ਸਿਆਣੇ ਹੋ ਗਏ।
ਹਾਂ, ਇਹ ਚੇਂਜ ਹੋ ਜਾਣਾ ਹੌਲੀ ਹੌਲੀ, ਹੁਣ ਉਹ ਗੱਲ ਰਹਿਣੀ ਨਹੀਂ।
ਬਟ ਕਹਿੰਦੇ ਆ ਨਾ ਕਿ ਇਸ ਇੰਡਸਟਰੀ ਦੇ ਵਿੱਚ ਟਿਕਣਾ ਬਹੁਤ ਮੁਸ਼ਕਿਲ ਹੈ, ਖਾਸ ਕਰਕੇ ਆਪਣੀ punjabi industry ਦੇ ਵਿੱਚ। Not only Punjabi industry, recently Irfan Khan ਦੇ ਬੇਟੇ ਨੇ ਆਪਣੀ ਵੀਡੀਓਜ਼ ਪਾਈਆਂ ਨੇ, ਉਹ ਬਾਬਿਲ ਨੇ, ਉਹ ਕਾਫੀ ਜ਼ਿਆਦਾ ਰੋ ਰਹੇ ਸੀ। ਉਹਨਾਂ ਨੇ ਕਾ ਆਪਣੀ ਇੰਡਸਟਰੀ ਦੇ ਕੁਝ ਲੋਕਾਂ ਦਾ ਨਾਮ ਵੀ ਲਿਆ ਹੈ, ਜਿਹੜੇ ਬਾਲੀਵੁੱਡ ਦੇ ਸਟਾਰਸ ਨੇ, ਹਨਾ? ਸੋ ਦੇਖਣ ਚ ਆ ਰਿਹਾ ਕਿ ਇਹ ਬਾਲੀਵੁੱਡ ਵਿੱਚ ਵੀ ਕਾਫੀ ਹੈ ਤੇ ਆਪਣੇ punjabi industry ਦੇ ਵਿੱਚ ਤਾਂ ਹਮੇਸ਼ਾ ਸੁਣਨ ਨੂੰ ਮਿਲਦਾ ਹੀ ਹੈ, ਚਾਹੇ ਅਸੀਂ ਜਿੰਨਾ ਮਰਜ਼ੀ ਕਹਿ ਦਈਏ ਕਿ ਆਪਣੀ ਇੰਡਸਟਰੀ ਬਹੁਤ ਜ਼ਿਆਦਾ ਕਲੀਨ ਹੈ, ਇੱਥੇ ਕੁਝ ਨਹੀਂ ਹੁੰਦਾ, ਬਟ ਉਹ ਚੀਜ਼ਾਂ ਨਹੀਂ।
ਬਿਜ਼ਨਸ ਕਦੇ ਕਲੀਨ ਹੋ ਨਹੀਂ ਸਕਦਾ।
ਯਾ
ਇਹ ਪਹਿਲਾਂ ਸ਼ੌਂਕ, ਇਹ ਸ਼ੌਂਕੀਆ ਲਾਈਨ ਸੀ ਜਦ ਸ਼ੁਰੂ ਹੋਈਆਂ ਪੁਰਾਣੀਆਂ ਫਿਲਮਾਂ, ਔਰ ਸ਼ੌਂਕ ਸ਼ੌਂਕ ਵਾਲੇ ਬੰਦੇ ਆਉਂਦੇ ਸੀ। ਹੁਣ ਇਹ ਬਿਜ਼ਨਸ 'ਚ ਆ ਗਈ, ਬਿਜ਼ਨਸ 'ਚ ਚੱਲਦਾ ਹੈ, ਸਭ ਕੁਝ ਚੱਲਦਾ ਆ। ਜਿਹੜਾ ਇਸ ਲਾਈਨ 'ਚ ਆ ਰਿਹਾ ਉਹਨੂੰ ਮਾਈਂਡ ਸੈੱਟ ਕਰਕੇ ਆਉਣਾ ਪੈਣਾ ਤੇਰੇ ਨਾਲ ਬਾਈ ਕੁਝ ਵੀ ਹੋ ਸਕਦਾ ਇਸ ਇੰਡਸਟਰੀ 'ਚ।
ਤੇਰਾ ਅੱਧੀ ਫਿਲਮ ਤੋਂ ਬਾਅਦ ਰੋਲ ਵੀ ਕੱਟਿਆ ਜਾ ਸਕਦਾ, ਤੈਨੂੰ ਔਨ the set we replace ਹੋ ਸਕਦਾ, ਕੁਛ ਵੀ ਹੋ ਸਕਦਾ। ਇਸ ਕਰਕੇ ਬਿਜ਼ਨਸ ਹੈ, ਕਿਸੇ ਨੂੰ ਬੁਰਾ ਨਹੀਂ ਮੰਨਣਾ ਚਾਹੀਦਾ। ਆਪਣੇ ਆਪ ਨੂੰ ਉਸ ਕਾਬਿਲ ਬਣਾਓ ਕਿ ਅਗਲੇ ਦੀ ਜੁਰਅਤ ਨਾ ਪਵੇ ਕਿ ਤੁਹਾਡੇ ਨਾਲ ਇਹ ਕਰ ਜਾਵੇ। ਅਤੇ ਬਾਕੀ ਮੈਂ ਜਿਹੜੇ ਨਵੇਂ ਜਿਹੜੇ ਆਉਣਾ ਚਾਹੁੰਦੇ ਉਹਨਾਂ ਨੂੰ ਬਸ ਇੱਕ ਜ਼ਰੂਰ ਗੱਲ ਮੈਂ ਹਮੇਸ਼ਾ ਕਹਿਣਾ ਵੀ ਕਹਿਣਾ ਚਾਹੁੰਦਾ, ਇੱਕ ਨਾ ਕੰਮ ਸੈੱਟ ਕਰਕੇ ਆਓ ਆਪਣਾ ਬੈਕ, ਜਿੰਨਾ ਤੁਹਾਡਾ ਘਰ ਚੱਲਦਾ ਰਹੇ।
ਯਾ
ਜਦ ਤੁਹਾਡੇ ਕੋਲ ਫਾਈਨੈਂਸ਼ਲੀ ਤੁਸੀਂ ਡਾਊਨ ਹੁੰਦੇ ਹੋ ਨਾ, ਤੁਹਾਡੇ ਕੋਲ ਆਪਸ਼ਨ ਹੀ ਨਹੀਂ ਹੈ ਕਿਸੇ ਨੂੰ ਨਾ ਕਰ ਦਿਓ ਮੈਂ ਕੰਮ ਨਹੀਂ ਕਰਨਾ। ਤੁਹਾਨੂੰ ਹਰ ਕੰਮ ਕਰਨਾ ਪੈਣਾ, ਚਾਹੇ ਛੋਟਾ ਆ ਵੱਡਾ ਆ, ਤਾਂ ਤੁਸੀਂ ਗਰੋ ਨਹੀਂ ਕਰ ਪਾਉਂਦੇ, ਕਿਉਂਕਿ ਗਰੋ ਹੋਣ ਲਈ ਨਾ ਕਰਨੀ ਬਹੁਤ ਜ਼ਰੂਰੀ ਹੈ। ਅਤੇ ਨਾ ਜਿਹਦੇ ਕੋਲ ਫਾਈਨੈਂਸ਼ਲੀ ਨਹੀਂ, ਉਹ ਨਾ ਨਹੀਂ ਕਰ ਸਕਦਾ। ਤੋ ਬਟ ਮੈਨੂੰ ਇਹੀ ਹੈ ਬਸ, ਉਹ ਜਿਹੜੇ ਆ ਰਹੇ ਉਹ ਇੱਦਾਂ ਸੈਟਲ ਹੋ ਕੇ ਆਉਣ ਥੋੜ੍ਹਾ ਬਹੁਤ, ਜਿਨ੍ਹਾਂ ਨੂੰ ਮੂੰਹ ਨਾ ਦੇਖਣਾ ਪਵੇ ਅੱਗੇ।
ਯਾ, ਬਿਲਕੁਲ।